ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਨ ਹੈ। ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ, ਤਕਰੀਬਨ 19.5 ਸਾਲ ਤੋਂ ਵੀ ਘੱਟ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਿਆ ਤੇ ਸਿਰਫ ਕੁਰਬਾਨੀ ਦੇ ਪੱਖ ਤੋਂ ਹੀ ਨਹੀਂ, ਉਹ ਆਪਣੀ ਸੂਝ ਸਿਆਣਪ ਦੇ ਨਾਲ ਇੱਕ ਬਹੁਤ ਵੱਡੇ ਜਥੇਬੰਦਕ ਦੇ ਤੌਰ 'ਤੇ ਤੇ ਜਿਹੜੀਆਂ ਗਦਰ ਪਾਰਟੀ ਦੀਆਂ ਬਹੁਤ ਸਾਰੀਆਂ ਗਤੀਵਿਧੀਆਂ ਨੇ, ਉਹਨਾਂ ਦੇ ਵਿੱਚ ਉਹ ਸ਼ਾਮਲ ਹੁੰਦਾ ਸੀ। ਇੱਕ ਜੱਜ ਨੇ ਇਹ ਵੀ ਉਹਦੇ 'ਤੇ ਕਮੈਂਟ ਕੀਤਾ ਸੀ ਕਿ ਐਡੀ ਛੋਟੀ ਉਮਰ ਦਾ ਮੁੰਡਾ ਹੈ ਤੇ ਜਿਹੜੀ ਵੀ ਘਟਨਾ ਦੀ ਗੱਲ ਹੁੰਦੀ ਹੈ, ਉਹ ਹਰ ਥਾਂ 'ਤੇ ਉਹ ਹਾਜ਼ਰ ਹੁੰਦਾ ਹੈ। ਯਾਨੀ ਉਹਦੇ 'ਚ ਬਹੁਤ ਲੋੜੇ ਤੋਂ ਵੱਧ ਜੋਸ਼ ਸੀ, ਉਤਸ਼ਾਹ ਸੀ, ਸਿਆਣਪ ਸੀ ਤੇ ਲੀਡਰਸ਼ਿਪ ਦੀਆਂ ਜਿਹੜੀਆਂ ਦੇ ਗੁਣ ਨੇ, ਉਹ ਉਹਦੇ ਵਿੱਚ ਸੀ। ਅਸੀਂ ਉਸ ਮਹਾਨ ਯੋਧੇ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਹੋਇਆਂ ਅੱਜ ਦੇ ਦਿਨ 'ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਇਨਕਲਾਬੀ ਮੁਬਾਰਕਬਾਦ ਪੇਸ਼ ਕਰਦੇ ਹਾਂ। ਦੋਸਤੋ, ਦੂਸਰੀ ਜਿਹੜੀ ਖਬਰ ਹੈ ਬਹੁਤ ਵੱਡੀ, ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਐਮਐਲਏ ਸ਼੍ਰੀ ਅਮਨ ਅਰੋੜਾ ਨੂੰ ਜਿਹੜਾ ਹੈ ਉਹ ਪੰਜਾਬ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਉਹਦੇ 'ਤੇ ਇਲਜ਼ਾਮ ਹੈ ਕਿ ਉਹ ਮਿਊਨਿਸਪਲ ਕਾਰਪੋਰੇਸ਼ਨ ਆਫ ਜਲੰਧਰ ਜਿਹੜੀ ਹੈ, ਉਸ ਦੇ ਅਧਿਕਾਰੀਆਂ ਤੋਂ ਫੇਕ ਨੋਟਿਸ ਦਿੰਦਾ ਸੀ ਲੋਕਾਂ ਨੂੰ ਵੀ ਤੇਰੇ 'ਚ ਆਹ ਨੁਕਸ ਹੈ, ਆਹ ਨੁਕਸ ਹੈ। ਫਿਰ ਉਹਨੂੰ ਠੀਕ ਕਰਾਉਣ ਦੇ ਨਾਂ ਦੇ ਉੱਤੇ ਉਹਨਾਂ ਤੋਂ ਦਬਕੇ ਦੇ ਨਾਲ ਜਿਹੜਾ ਹੈ ਉਹ ਬਹੁਤ ਵੱਡੀਆਂ ਰਕਮਾਂ ਵਸੂਲਦਾ ਸੀ। ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦਾ ਇੱਕ ਅਧਿਕਾਰੀ ਵੀ ਇਸ ਗੱਲ ਦੇ ਵਿੱਚ ਫੜਿਆ। ਅਸਲ 'ਚ ਪਹਿਲਾਂ ਉਹ ਇਸੇ ਨੂੰ ਫੜਿਆ ਸੀ, ਉਹਨੇ ਫਿਰ ਅੱਗੋਂ ਜਾ ਕੇ ਇਹਦਾ ਨਾਂ ਲੈ ਦਿੱਤਾ। ਅੱਜ ਦੀ ਇੰਡੀਅਨ ਐਕਸਪ੍ਰੈਸ ਨੇ ਕੁਝ ਗੱਲਾਂ ਇਹਦੇ 'ਤੇ ਦੱਸੀਆਂ ਨੇ। ਇੱਕ ਤਾਂ ਇਹ ਹੈ ਵੀ ਇਹ ਜਦੋਂ ਸ਼ੁਰੂ ਦੇ ਵਿੱਚ 2019 ਦੇ ਵਿੱਚ, 20 ਦੇ ਵਿੱਚ ਕੋਵਿਡ-19 ਦੀ ਬਿਮਾਰੀ ਆਈ, ਉਦੋਂ ਇਹਨੇ ਅਖੌਤੀ ਸੇਵਾ ਦਾ ਕੰਮ ਸ਼ੁਰੂ ਕੀਤਾ ਤੇ ਇਹ ਜਿਹੜਾ ਹੈ ਜਗਰਾਤਿਆਂ ਦੇ ਉੱਤੇ, ਭਜਨ ਗਾਣ ਦੇ ਉੱਤੇ ਵੀ ਜਾਂਦਾ ਸੀਗਾ। ਇਹ ਧਾਰਮਿਕ ਬੰਦਾ ਮੰਨਿਆ ਜਾਂਦਾ ਸੀ ਬੇਸਿਕਲੀ, ਤੇ ਇਹਦੀ ਧਾਰਮਿਕਤਾ ਕਿੱਧਰ ਨੂੰ ਚਲੀ ਗਈ, ਇਹ ਆਪਾਂ ਨੇ ਇੱਧਰਲੇ ਪਾਸੇ ਨੂੰ ਦੇਖੀ ਹੈ। ਦੂਜਾ, ਇੰਡੀਅਨ ਐਕਸਪ੍ਰੈਸ ਨੇ ਇਸ ਦੀਆਂ ਕੁਝ ਪੁਰਾਣੀਆਂ ਕਰਤੂਤਾਂ ਵੀ ਸਾਹਮਣੇ ਲਿਆਂਦੀਆਂ ਨੇ ਵੀ ਇਹਨੇ ਇੱਕ ਵਾਰ ਇੱਕ ਡਾਕਟਰ ਤੋਂ ਕਿਹਾ ਵੀ ਸਾਡੇ ਬੰਦੇ ਨੂੰ ਝੂਠਾ ਮੈਡੀਕਲ ਸਰਟੀਫਿਕੇਟ ਦੇ ਦੇ, ਉਹਨੇ ਇਨਕਾਰ ਕਰਤਾ, ਇਹਨੇ ਹਸਪਤਾਲ ਦੀ ਭੰਨ ਤੋੜ ਕਰ ਦਿੱਤੀ। ਜਾਣੀ ਖਰੂਦੀ ਤੇ ਬਹੁਤ ਹੀ ਘਟੀਆ ਕਿਸਮ ਦਾ ਬੰਦਾ ਸੀ। ਤੇ ਹੁਣ ਪਤਾ ਇਹ ਲੱਗਿਆ, ਚਾਹੇ ਭਗਵੰਤ ਮਾਨ ਨੇ ਕਹਿਣ ਨੂੰ ਇਹ ਕਹਿ ਦਿੱਤਾ ਵੀ ਅਸੀਂ ਆਪਣੇ ਤੇ ਬੇਗਾਨੇ ਦਾ ਫਰਕ ਨਹੀਂ ਕਰਦੇ, ਜਿਹੜਾ ਕਰਪਟ ਹੈ ਉਹ ਕਰਪਟ ਹੈ, ਜਿਹੜਾ ਭ੍ਰਿਸ਼ਟਾਚਾਰ ਕਰਦਾ ਉਹ ਭ੍ਰਿਸ਼ਟਾਚਾਰੀ ਹੈ।
ਪਰ ਅਸਲ ਗੱਲ ਇਹ ਹੈ ਵੀ ਜਿਹੜੀ ਇਹ ਦੱਸੀ ਜਾ ਰਹੀ ਹੈ ਕਿ ਇਹ ਕਾਫੀ ਦੇਰ ਤੋਂ ਬੀਜੇਪੀ ਦੇ ਨਾਲ ਨੇੜਤਾ ਰੱਖ ਰਿਹਾ ਸੀ। ਜਦੋਂ ਇਹ ਚੁਣਿਆ ਵੀ ਗਿਆ ਸੀ, ਉਸ ਤੋਂ ਬਾਅਦ ਵੀ ਇਹਨੇ ਬਿਆਨ ਦਿੱਤਾ ਸੀ ਕਿ ਬੀਜੇਪੀ ਵਾਲੇ ਮੈਨੂੰ ਖਰੀਦਣ ਲਈ 25 ਕਰੋੜ ਰੁਪਏ ਦੀ ਆਫਰ ਦੇ ਰਹੇ ਹੈ। ਯਾਨੀ ਕਹਿਣ ਦਾ ਭਾਵ ਵੀ ਇਸ ਬੰਦੇ ਦਾ ਜਿਹੜਾ ਆਪਣਾ ਨਿੱਜੀ ਕਰੈਕਟਰ ਹੈਗਾ, ਉਹ ਬੜਾ ਸ਼ੱਕੀ ਕਿਸਮ ਦਾ ਹੈ ਤੇ ਹੋ ਸਕਦਾ ਭਗਵੰਤ ਮਾਨ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਛੱਡਤੇ ਹੋਣ ਵੀ ਨਾਲੇ ਤਾਂ ਲੋਕਾਂ ਨੂੰ ਕਹੀਏ ਵੀ ਅਸੀਂ ਆਪਣਾ ਬੰਦਾ ਫੜ ਲਿਆ ਤੇ ਨਾਲੇ ਉਹ ਜਿਹੜਾ ਇਸ ਬੰਦੇ ਨੂੰ ਵੀ ਪਤਾ ਲੱਗ ਜੇ ਵੀ ਤੇ ਹੁਣ ਤੂੰ ਜਾ ਬੀਜੇਪੀ 'ਚ ਜੇ ਜਾਂਦਾ, ਦੇਖਦੇ ਹਾਂ ਤੇਰਾ ਕੀ ਕਰਦੇ ਆ, ਇਸ ਤਰ੍ਹਾਂ ਦਾ। ਅਤੇ ਦੂਜੀ ਗੱਲ ਇਹ ਕਿ ਭਗਵੰਤ ਮਾਨ ਜੀ ਦੇ ਬਿਆਨਾਂ ਦੀ ਆਪਣੀ ਵੱਖਰੀ ਗੱਲ, ਉਹਨਾਂ ਨੇ ਆਪ ਪ੍ਰੈਸ ਕਾਨਫਰੰਸ ਕਰਕੇ, ਇਹਦਾ ਮੰਤਰੀ ਬਣਿਆ ਸੀ ਅਜੇ ਕੁਝ ਮਹੀਨੇ ਹੋਏ ਸੀ, 24 ਮਈ 2022 ਨੂੰ, ਅਜੇ 3 ਮਹੀਨੇ 2 ਮਹੀਨੇ ਹੀ ਹੋਏ ਸੀਗੇ ਇਹਨਾਂ ਦੀ ਸਰਕਾਰ ਬਣੀ ਨੂੰ, ਉਦੋਂ ਇਹਨਾਂ ਨੇ ਆਪਣਾ ਇੱਕ ਮੰਤਰੀ ਜਿਹੜਾ ਸਿੰਗਲਾ, ਉਹਨੂੰ ਗ੍ਰਿਫਤਾਰ ਕਰਾਤਾ ਸੀਗਾ ਤੇ ਬੜਾ ਉਸ ਟਾਈਮ ਕਿਹਾ ਸੀ ਵੀ ਅਸੀਂ ਨਹੀਂ ਸਮਝੌਤਾ ਕਰਦੇ। ਹੁਣ 3 ਸਾਲ ਤੋਂ ਵੱਧ ਹੋ ਗਏ, ਅੱਜ 24 ਮਈ ਹੈ, 24 ਮਈ 2022 ਨੂੰ ਉਹ ਗ੍ਰਿਫਤਾਰ ਹੋਇਆ ਸੀ, 3 ਸਾਲ ਪੂਰੇ ਹੋ ਗਏ। ਤੇ ਇਹਨਾਂ 3 ਸਾਲਾਂ ਦੇ ਵਿੱਚ ਉਸ ਬੰਦੇ ਦੇ ਉੱਤੇ ਕੀ ਕੇਸ ਸੀ, ਕੀ ਬਣਿਆ, ਕੀ ਨਾ ਹੋਇਆ, ਕੱਖ ਨਹੀਂ ਕਿਸੇ ਨੂੰ ਪਤਾ। ਉਹਦੀ ਜ਼ਮਾਨਤ ਹੋਈ ਮਹੀਨੇ ਡੇਢ ਬਾਅਦ ਤੇ ਉਹ ਹੁਣ ਬਾਹਰ ਤੁਰਿਆ ਫਿਰਦਾ ਹੈ। ਇਸ ਤਰ੍ਹਾਂ ਇੱਕ ਹੋਰ ਜਿਹੜਾ ਅਮਿਤ ਰਤਨ ਕੋਟ ਫੱਤਾ, ਬਠਿੰਡੇ ਦਾ ਜਿਹੜਾ ਬਠਿੰਡਾ ਰੂਰਲ ਦਾ ਉਹਨਾਂ ਦਾ ਐਮਐਲਏ ਸੀ, ਉਸ ਦੇ ਉੱਤੇ 5 ਲੱਖ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ, ਵੀਡੀਓਜ਼ ਆਈਆਂ, ਪਹਿਲਾਂ ਮੁੱਕਰਿਆ ਗਿਆ, ਫਿਰ ਦੇਖਿਆ ਗਿਆ ਵੀ ਨਹੀਂ ਮੁੱਕਰਿਆ ਜਾ ਸਕਦਾ, ਇਹ ਤੇ ਪੱਕੇ ਸਬੂਤ ਹੈ, ਫਿਰ ਉਹਨੂੰ ਗ੍ਰਿਫਤਾਰ ਕੀਤਾ, ਕੁਝ ਦੇਰ ਬਾਅਦ ਉਹਦੀ ਜ਼ਮਾਨਤ ਹੋ ਗਈ। ਉਹਦੀ ਵੀ ਹਾਲੇ ਤੱਕ ਇਨਵੈਸਟੀਗੇਸ਼ਨ ਹੀ ਚੱਲ ਰਹੀ ਹੈ, ਕੋਈ ਪਤਾ ਨਹੀਂ ਲੱਗਿਆ ਵੀ ਕੀ ਹੋਇਆ, ਉਹਨੂੰ ਕੋਈ ਸਜ਼ਾ ਹੋਈ ਜਾਂ ਨਾ ਹੋਈ ਜਾਂ ਕੀ ਹੈ, ਕੱਖ ਨਹੀਂ ਗਾ। ਇਹ ਉਹ ਦੂਜਾ ਐਮਐਲਏ ਹੈ। ਤੀਜਾ ਐਮਐਲਏ ਇੱਕ ਫੌਜਾ ਸਿੰਘ ਸਰਾਰੀ ਹੈ, ਉਹਦੀਆਂ ਕੋਈ ਵੀਡੀਓ ਚੱਲ ਆਡੀਓ ਚੱਲਦੀਆਂ ਸੀਗੀਆਂ, ਉਹਦੇ ਉੱਤੇ ਰੌਲਾ ਪੈਂਦਾ ਰਿਹਾ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਤੇ ਇਹ ਆਡੀਓ ਸਤੰਬਰ 2022 ਚ ਸ਼ੁਰੂ ਹੋਈਆਂ ਤੇ ਅਖੀਰ ਤੇ ਜਾ ਕੇ ਜਨਵਰੀ 2023 ਚ ਜਾ ਕੇ 4 ਮਹੀਨਿਆਂ ਬਾਅਦ ਉਹਦੇ ਤੋਂ ਅਸਤੀਫਾ ਲੈ ਲਿਆ। ਅੱਜ ਤੱਕ ਉਸ ਆਡੀਓ ਦਾ ਕੀ ਬਣਿਆ ਤੇ ਉਹਦਾ ਕੀ ਬਣਿਆ, ਕੱਖ ਨਹੀਂ ਕਿਸੇ ਨੂੰ ਪਤਾ, ਹਨੇਰੇ 'ਚ ਹੈਗਾ ਕੰਮ। ਸੋ ਭਗਵੰਤ ਮਾਨ ਦੇ ਦਾਅਵਿਆਂ ਦੀ ਆਪਣੀ ਗੱਲ ਹੈ। ਦੋ ਜਿਹੜੇ ਐਮਐਲਏ ਹੈ ਉਹਨਾਂ ਤੇ ਈਡੀ ਦੇ ਛਾਪੇ ਹੈ, ਉਹ ਤਾਂ ਆਪਾਂ ਮੰਨ ਸਕਦੇ ਹਾਂ ਵੀ ਕੇਂਦਰ ਸਰਕਾਰ ਜਾਣਬੁੱਝ ਕੇ ਵੀ ਪਰੇਸ਼ਾਨ ਕਰਦੀ ਹੋਊ, ਪਰ ਉਹਨਾਂ ਤੇ ਵੀ ਇਲਜ਼ਾਮ ਵੱਡੇ ਵੱਡੇ ਆ। ਜਸਵੰਤ ਸਿੰਘ ਜਿਹੜੇ ਹੈ ਗੱਜਣ ਮਾਜਰਾ, ਜਿਹੜੇ ਅਮਰਕੋਟ ਤੋਂ ਐਮਐਲਏ ਹੈ, ਤੇ ਜਿਹੜੇ ਆਪਣੇ ਦੂਸਰਾ ਕੁਲਵੰਤ ਸਿੰਘ ਨੇ ਜਿਹੜੇ ਮੋਹਾਲੀ ਤੋਂ ਐਮਐਲਏ, ਉਹਨਾਂ ਤੇ ਈਡੀ ਦੇ ਕੇਸ ਨੇ। ਜਸਵੰਤ ਸਿੰਘ ਨੂੰ ਤਾਂ ਕਾਫੀ ਦੇਰ ਅੰਦਰ ਵੀ ਰੱਖਿਆ ਈਡੀ ਨੇ, ਕੁਲਵੰਤ ਸਿੰਘ ਦੇ ਉੱਤੇ ਜਿਹੜੇ ਹੈ ਛਾਪੇ ਮਾਰੇ ਹੈ।
ਸੋ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਰਾਜਸਥਾਨ ਤੋਂ ਬੀਜੇਪੀ ਦੇ ਇੱਕ ਐਮਐਲਏ ਨੇ ਕੰਵਰ ਲਾਲ ਮੀਣਾ, ਉਹਨਾਂ ਦੇ ਉੱਤੇ ਕੋਈ ਪੁਰਾਣਾ ਕੇਸ ਚੱਲਦਾ ਸੀ। ਉਹਨੇ ਐਸਡੀਐਮ ਦੇ ਉੱਤੇ ਪਿਸਤੌਲ ਤਾਣ ਲਿਆ ਸੀਗਾ ਤੇ ਉਹ ਡਿਊਟੀ 'ਚ ਵਿਘਨ ਪਾਉਣ ਦੇ ਕੇਸ 'ਚ ਉਹਦੇ ਤੇ ਕੇਸ ਹੋ ਗਿਆ ਸੀ। ਕਾਫੀ ਦੇਰ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਸੀ ਤੇ ਹੁਣ ਆ ਕੇ ਜਨਵਰੀ ਮਈ ਦੇ ਸ਼ੁਰੂ ਦੇ ਵਿੱਚ ਉਹਨੂੰ ਸਜ਼ਾ ਹੋ ਗਈ 3 ਸਾਲ ਤੋਂ ਵੱਧ। ਕਾਨੂੰਨ ਇਹ ਹੈ ਵੀ ਜੇ ਕਿਸੇ ਐਮਐਲਏ ਐਮਪੀ ਨੂੰ 3 ਸਾਲ ਤੋਂ ਵੱਧ, 2 ਸਾਲ ਤੋਂ ਵੱਧ ਸਜ਼ਾ ਹੋ ਜਾਵੇ ਕਿਸੇ ਅਦਾਲਤ ਤੋਂ, ਤਾਂ ਉਹਨੂੰ ਉਹਦੀ ਮੈਂਬਰਸ਼ਿਪ ਤੋਂ ਖਾਰਜ ਕਰਨਾ ਹੁੰਦਾ ਹੈ ਐਮਐਲਏ ਐਮਪੀ ਤੋਂ। ਅਸੀਂ ਦੇਖਿਆ ਵੀ ਰਾਹੁਲ ਗਾਂਧੀ ਦੇ ਉੱਤੇ ਕੇਸ ਇੱਕ ਪੁਰਾਣਾ ਚੱਲਿਆ ਹੋਇਆ ਸੀਗਾ ਮੋਦੀ ਦੇ ਨਾਂ ਤੇ, ਤੇ ਉਹਨੂੰ ਸਜ਼ਾ ਦਵਾਈ ਗਈ ਜੱਜ ਬਦਲਣ ਤੇ, ਨਾਲ ਦੀ ਨਾਲ ਦੂਜੇ ਦਿਨ ਹੀ ਆ ਕੇ ਲੋਕ ਸਭਾ ਦੀ ਮੈਂਬਰੀ ਤੋਂ ਉਹਨੂੰ ਖਾਰਜ ਕੀਤਾ ਗਿਆ ਤੇ ਉਹਦੇ ਤੋਂ ਉਹਦਾ ਸਰਕਾਰੀ ਬੰਗਲਾ ਖਾਲੀ ਕਰਾਇਆ ਗਿਆ। ਪਰ ਇੱਥੇ ਇਹ ਕੰਵਰ ਲਾਲ ਮੀਣਾ ਜੀ ਜਿਹੜੇ ਨੇ, ਇਹ ਸੁਪਰੀਮ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੂੰ ਕੋਈ ਢੋਈ ਨਹੀਂ ਪਈ ਤੇ ਫਿਰ ਸੁਪਰੀਮ ਕੋਰਟ ਚੋਂ ਨਹੀਂ ਪਈ। 23 ਦਿਨਾਂ ਬਾਅਦ ਜਾ ਕੇ ਕੱਲ ਉਸ ਦਾ ਉਹਨੂੰ ਡਿਸਕੁਆਲੀਫਾਈ ਕੀਤਾ, ਉਹਨੂੰ ਮੈਂਬਰੀ ਤੋਂ ਖਾਰਜ ਕੀਤਾ 23 ਦਿਨਾਂ ਬਾਅਦ। ਕਰ ਚਾਹੇ ਪੈਕ ਡੇਟ ਤੋਂ ਦਿੱਤਾ, ਪਰ 23 ਦਿਨ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹ ਦੂਹਰੇ ਮਿਆਰ ਨੇ ਜਿਹੜੇ ਅਸੀਂ ਸਮਝਦੇ ਹਾਂ ਵੀ ਸੰਵਿਧਾਨ ਦਾ ਜਿਹੜਾ ਮੋਮ ਦਾ ਨੱਕ ਹੈ ਕਿਵੇਂ ਬਣਦਾ ਹੈ, ਆਪਣੀ ਮਰਜ਼ੀ ਨਾਲ ਮੋੜ ਲੈਂਦੇ ਆ, ਜਿਹਦੇ ਖਿਲਾਫ ਜਾਣਾ ਹੋਰ ਤਰ੍ਹਾਂ, ਜਿਹਦੇ ਹੱਕ ਜਾਣਾ ਹੋਰ ਤਰ੍ਹਾਂ ਨਾਲ। ਅਗਲੀ ਗੱਲ ਦੋਸਤੋ, ਗੁਜਰਾਤ ਦੇ ਅਮਰੇਲੀ ਜ਼ਿਲ੍ਹੇ ਦੇ ਵਿੱਚ ਇੱਕ ਬੜੀ ਮਾੜੀ ਕਿਸਮ ਦੀ ਘਟਨਾ ਆਈ ਹੈ ਸਾਡੇ ਸਾਹਮਣੇ। ਸਮਾਜਿਕ ਵਿਤਕਰੇ ਦੀਆਂ ਘਟਨਾਵਾਂ ਬਹੁਤ ਵਾਪਰਦੀਆਂ ਨੇ। ਉੱਥੇ ਕਿਸੇ ਦੁਕਾਨਦਾਰ ਦੇ ਕਿਸੇ ਦੁਕਾਨ ਦੇ ਉੱਤੇ ਕੋਈ ਦਲਿਤ ਬੰਦਾ ਜਾਂਦਾ ਸਮਾਨ ਲੈਣ ਲਈ ਤੇ ਉਹ ਦੁਕਾਨਦਾਰ ਦੇ ਮੁੰਡੇ ਨੂੰ ਬੇਟਾ ਕਹਿ ਕੇ ਸੰਬੋਧਨ ਕਰ ਦਿੰਦਾ ਵੀ ਬੇਟੇ ਆਹ ਚੀਜ਼, ਤੇ ਦੁਕਾਨਦਾਰ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ। ਉਹਨੂੰ ਪਤਾ ਵੀ ਇਹ ਦਲਿਤ ਹੈ। ਉਹ ਉਹਨੂੰ ਸਮਝਦਾ ਵੀ ਦਲਿਤ ਦਾ ਮੁੰਡਾ, ਦਲਿਤ ਮੇਰੇ ਮੁੰਡੇ ਨੂੰ ਬੇਟਾ ਕਿਵੇਂ ਕਹਿ ਦੇਵੇ, ਉਹਦੀ ਫੜ ਕੇ ਕੁਟਾਈ ਕਰਨ ਦੇ। 6 ਦਿਨਾਂ ਬਾਅਦ ਕੱਲ੍ਹ ਉਹਦੀ ਉੱਥੇ ਮੌਤ ਹੋ ਗਈ। ਚਾਹੇ ਬੰਦੇ ਕੁਝ ਗ੍ਰਿਫਤਾਰ ਕੀਤੇ ਆ ਉਹਨਾਂ ਨੇ, ਪਰ ਇਹ ਜਿਹੜਾ ਸਮਾਜਿਕ ਵਿਤਕਰੇ ਦਾ ਸਵਾਲ ਹੈਗਾ, ਜਾਤ ਪਾਤ ਦੇ ਨਾਂ ਤੇ ਵਿਤਕਰਾ ਤੇ ਨਫ਼ਰਤ ਦਾ ਜਿਹੜਾ ਸਵਾਲ ਹੈ, ਇਹ ਬਹੁਤ ਡੂੰਘਾ ਹੈਗਾ, ਜਿਹਨੂੰ ਆਰਐਸਐਸ ਉੱਤੋਂ ਚਾਹੇ ਜੋ ਮਰਜ਼ੀ ਕਹੀ ਜਾਵੇ, ਉਹਨਾਂ ਦੀ ਜਿਹੜੀ ਮਨੂਵਾਦੀ ਵਿਚਾਰਧਾਰਾ ਹੈ ਉਹ ਜਿਹੜੀ ਹੈ ਉਹ ਸਾਡੇ ਸਮਾਜ ਦੇ ਵਿੱਚ ਬਹੁਤ ਡੂੰਘੀਆਂ ਜੜ੍ਹਾਂ ਲਾਈਆਂ ਹੋਈਆਂ ਨੇ, ਉਹ ਨਹੀਂ ਉਖੜ ਰਹੀਆਂ। ਇਹ ਉਹਦਾ ਇੱਕ ਪ੍ਰਗਟਾਵਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਲਾਸਟ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਟਰੰਪ ਸਾਹਿਬ ਨੇ ਜਿਹੜਾ ਹੈ, ਇੱਕ ਤਾਂ ਐਪਲ ਜਿਹੜੀ ਕੰਪਨੀ ਹੈ, ਜਿਹੜੀ ਆਈਫੋਨ ਫੋਨ ਬਣਾਉਂਦੀ ਹੈ, ਬਹੁਤਾ ਕੰਮ ਇਹਦਾ ਚੀਨ 'ਚ ਹੁੰਦਾ ਸੀ। ਕੁਝ ਦੇਰ ਬਾਅਦ ਉਹਨਾਂ ਤੇ ਟੈਰਿਫ ਵਗੈਰਾ ਲੱਗਣ ਤੋਂ ਬਾਅਦ ਕੁਝ ਥੋੜ੍ਹਾ ਜਿਹਾ ਕੰਮ ਸਾਡੇ ਆਇਆ ਤੇ ਬਾਕੀ ਜ਼ਿਆਦਾ ਕੰਮ ਵੀਤਨਾਮ ਚਲਾ ਗਿਆ ਸੀਗਾ। ਤੇ ਉਹਨਾਂ ਦੇ ਜਿਹੜੇ ਸਾਡੇ ਭਾਰਤ ਵਾਲੇ ਕੱਛਾਂ ਵਜਾ ਰਹੇ ਸੀ ਵੀ ਚੀਨ ਤੇ ਕਿਉਂਕਿ ਜ਼ਿਆਦਾ ਟੈਰਿਫ ਲੱਗ ਗਏ, ਹੁਣ ਸਾਡੇ ਮਾਲਾ ਮਾਲ ਹੋ ਜਾਂਗੇ ਅਸੀਂ। ਜਾਣੀ ਇਹ ਬੜਾ ਵਿਚਾਰਿਆਂ ਨੇ ਨਹਾਤੇ ਧੋਤੇ ਪੂਰਾ ਜਾਣੀ ਸਾਫ ਸਫਾਈਆਂ ਕਰਨ ਲੱਗ ਗਏ ਵੀ ਠੀਕ ਹੈ, ਹੁਣ ਸਾਡੇ ਵਾਰੇ ਨਿਆਰੇ ਹੋ ਜਾਣਗੇ। ਕੱਲ੍ਹ ਟਰੰਪ ਨੇ ਉਹਨੂੰ ਕਹਿਤਾ ਐਪਲ ਨੂੰ ਐਪਲ ਦੇ ਉਹ ਜਿਹੜਾ ਕੁੱਕ ਹੈਗਾ ਉਹਦਾ ਮਾਲਕ, ਉਹਨੂੰ ਕਿਹਾ ਵੀ ਬੰਦਾ ਬਣ ਕੇ ਜੇ ਤੂੰ ਇੱਥੇ ਬਣਾਵੇਂਗਾ ਅਮਰੀਕਾ ਦੇ ਵਿੱਚ ਉਹਨਾਂ ਦੀ ਪੈਦਾਵਾਰ ਆਈਫੋਨਾਂ ਦੀ, ਫਿਰ ਤਾਂ ਤੇਰੇ ਅਸੀਂ ਠੀਕ ਖਰੀਦਾਂਗੇ। ਜੇ ਤੂੰ ਭਾਰਤ ਦੇ ਵਿੱਚ ਜਾਂ ਕਿਸੇ ਹੋਰ ਥਾਂ ਤੋਂ ਬਣਾ ਕੇ ਇੱਥੇ ਲਿਆਵੇਂਗਾ ਤਾਂ ਪੁੱਤ 25% ਟੈਕਸ ਲਾਊਂ ਤੁਹਾਡੇ ਤੇ ਕੱਲ੍ਹ। ਸੋ ਹੁਣ ਸਾਡੇ ਵਾਲੇ ਵਿਚਾਰੇ ਨਹਾਤੇ ਧੋਤੇ ਤੁਰੇ ਫਿਰਦੇ ਆ। ਸਾਡੀ ਸਰਕਾਰ ਬੜਾ ਇਹ ਤਾਂ ਜਦੋਂ ਅਮਰੀਕਾ ਨੇ ਚੀਨ 'ਤੇ 145% ਲਾਇਆ ਸੀ ਤਾਂ ਉਦੋਂ ਤਾਂ ਖੁਸ਼ ਹੋਏ ਫਿਰਦੇ ਸੀਗੇ। ਹੁਣ ਇਹਨਾਂ ਦੇ ਵੀ ਮਾਪੇ ਜੇ ਮਰੇ ਪਏ ਆ, ਦੇਖਦੇ ਆ ਕੀ ਬਣਦਾ ਹੈਗਾ, ਟਰੰਪ ਦਾ ਪਤਾ ਨਹੀਂ ਲੱਗਦਾ। ਦੂਜਾ ਟਰੰਪ ਨੇ ਇੱਕ ਹੋਰ ਮਾੜਾ ਕੰਮ ਕੀਤਾ, ਜਿਵੇਂ ਸਾਡੇ ਮੋਦੀ ਸਰਕਾਰ ਨੇ ਜਿਹੜੀਆਂ ਨਾਮੀ ਗ੍ਰਾਮੀ ਯੂਨੀਵਰਸਿਟੀਆਂ ਜਿੱਥੇ ਲੋਕ ਆਜ਼ਾਦ ਖਿਆਲਾਂ ਨਾਲ ਪੜ੍ਹਨਾ ਚਾਹੁੰਦੇ ਆ, ਤਾਂ ਜਿੱਥੇ ਮਾਹੌਲ ਇਹੋ ਜਿਹਾ ਹੈਗਾ, ਉਹਨੂੰ ਢਾਹ ਲਾਉਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਨੇ, ਜਿਹਦੇ 'ਚੋਂ JNU ਇੱਕ ਹੈਗਾ, ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਵੀ ਹੈ, ਜਾਮੀਆ ਮਿਲੀਆ ਵੀ ਹੈ, ਹੈਦਰਾਬਾਦ ਯੂਨੀਵਰਸਿਟੀ ਵੀ ਹੈ। ਸੋ ਇਸੇ ਤਰ੍ਹਾਂ ਨਾਲ ਟਰੰਪ ਨੇ ਉੱਥੋਂ ਦੀ ਇੱਕ ਬਹੁਤ ਮਸ਼ਹੂਰ ਯੂਨੀਵਰਸਿਟੀ ਹੈ ਜਿਹੜੀ ਜਿਹਨੂੰ ਹਾਰਵਰਡ ਕਹਿੰਦੇ ਆ, ਹਾਰਵਰਡ ਯੂਨੀਵਰਸਿਟੀ ਦੇ ਪਹਿਲਾਂ ਤਾਂ ਫੰਡਾਂ 'ਤੇ ਰੋਕ ਲਾਈ, ਫਿਰ ਉਹਦੀਆਂ ਦੂਜੀਆਂ ਕਰੀਆਂ, ਤੇ ਹੁਣ ਪਰਸੋਂ ਉਹਨੇ ਫੈਸਲਾ ਕਰਤਾ ਸੀ ਵੀ ਅਸੀਂ ਜਿਹੜੇ ਤੁਸੀਂ ਬਾਹਰੋਂ ਬਾਹਰਲੇ ਵਿਦਿਆਰਥੀ ਦਾਖਲ ਕਰਦੇ ਹੋ ਉਹਦੇ 'ਤੇ ਅਸੀਂ ਪਾਬੰਦੀ ਲਾ ਰਹੇ ਹਾਂ। ਬੜਾ ਲੋਕਾਂ 'ਚ ਰੌਲਾ ਪੈ ਗਿਆ। 7000 ਵਿਦਿਆਰਥੀ ਜਿਹੜੇ ਬਾਹਰਲੇ ਦੇਸ਼ਾਂ ਦੇ ਉਹ ਆਪਣੇ ਵੀਜ਼ੇ ਲਈ ਬੈਠੇ ਆ, ਉਹ ਵਿਚਾਰੇ ਉੱਥੇ ਜਾਣ ਦੀ ਕਰਦੇ ਆ। ਜਿਹੜੇ ਪਹਿਲਾਂ ਲੱਗੇ ਹੋਏ ਆ ਉੱਥੇ ਪੜ੍ਹਦੇ ਆ, ਉਹਨਾਂ ਦੇ ਭਵਿੱਖ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਗਏ। ਫਿਰ ਉੱਥੋਂ ਦੀ ਜਿਹੜੀ ਯੂਨੀਵਰਸਿਟੀ ਹੈ ਉਹ ਹਾਰਵਰਡ ਯੂਨੀਵਰਸਿਟੀ, ਉਹਦੇ ਪ੍ਰਧਾਨ ਨੇ ਰਾਸ਼ਟਰਪਤੀ ਜੀ 'ਤੇ ਮੁਕੱਦਮਾ ਠੋਕਤਾ ਵੀ ਰਾਸ਼ਟਰਪਤੀ ਜੀ ਆਓ ਕੋਰਟ 'ਚ ਦੇਖਦੇ ਆ ਤੁਹਾਨੂੰ ਫਿਰ ਕੀ ਕਰਦੇ ਆ। ਤੇ ਜਿਹੜਾ ਉੱਥੋਂ ਦਾ ਫੈਡਰਲ ਜੱਜ ਹੈ ਉਹਨੇ ਹਾਲ ਦੀ ਘੜੀ ਉਹਦੇ 'ਤੇ ਫੈਸਲੇ ਦੇ ਉੱਤੇ, ਰਾਸ਼ਟਰਪਤੀ ਦੇ ਫੈਸਲੇ ਦੇ ਉੱਤੇ ਟੈਂਪਰੇਰੀ ਤੌਰ 'ਤੇ ਸਟੇਅ ਲਾ ਦਿੱਤੀ। ਦੇਖਦੇ ਹਾਂ ਕਿੱਧਰਲੇ ਪਾਸੇ ਨੂੰ ਜਾਂਦੇ ਆ ਰੁੱਖ। ਜਾਣੀ ਇੱਕ ਨਿਰਾ ਵਪਾਰੀ ਕਿਸਮ ਦਾ ਆਦਮੀ, ਇੱਕ ਇਕੱਲਾ ਵਪਾਰੀ ਹੋਈ ਜਿਹਦੇ ਨਿਗਾਹ 'ਚ ਸਿਰਫ ਤੇ ਸਿਰਫ ਵਪਾਰ ਹੈ, ਕੋਈ ਹੋਰ ਗੱਲ ਹੀ ਹੈ ਨਹੀਂ ਗੀ। ਲੋਕਾਂ ਦੀ ਜਿਹੜੀ ਹਿਊਮਨ ਡਿਵੈਲਪਮੈਂਟ ਹੈ ਉਹ ਕੀ ਹੁੰਦੀ ਹੈ, ਮਨੁੱਖੀ ਅਧਿਕਾਰ ਕੀ ਹੁੰਦੇ ਆ, ਬਾਕੀ ਸਾਰੀਆਂ ਚੀਜ਼ਾਂ ਉਹ ਉਹਦੇ ਦਿਮਾਗ 'ਚ ਹੈ ਨਹੀਂ ਗੇ। ਲਾਸਟ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ, ਪਰਸੋਂ ਵਾਸ਼ਿੰਗਟਨ DC ਦੇ ਵਿੱਚ ਇਜ਼ਰਾਈਲ ਦੀ ਐਮਬੈਸੀ ਦੇ ਵਿੱਚ ਇੱਕ ਜੋੜਾ, ਨੌਜਵਾਨ ਜੋੜਾ, ਉਹਨਾਂ ਦਾ ਵਿਆਹ ਹੋਣ ਵਾਲਾ ਸੀਗਾ, ਬਹੁਤ ਖੂਬਸੂਰਤ ਜੋੜਾ, ਉਸ ਨੂੰ ਕਿਸੇ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ। ਅਸੀਂ ਇਜ਼ਰਾਈਲ ਦੇ ਹਾਕਮਾਂ ਦੇ ਵਿਰੁੱਧ ਹਾਂ, ਇਜ਼ਰਾਈਲ ਜਿਹੜਾ ਰੋਜ਼ ਗਾਜ਼ਾ ਦੇ ਵਿੱਚ ਤਬਾਹੀ ਮਚਾ ਰਿਹਾ ਉਹਦੇ ਵਿਰੁੱਧ ਹਾਂ, ਪਰ ਕਿਸੇ ਇਜ਼ਰਾਈਲੀ ਬੰਦਿਆਂ ਦੇ ਉੱਤੇ, ਉਹ ਇਜ਼ਰਾਈਲ ਦਾ ਮੁੰਡਾ ਤੇ ਕੁੜੀ ਅਮਰੀਕਨ ਹੈ, ਉਹਨਾਂ ਦੇ ਉੱਤੇ ਜੇ ਗੋਲੀਆਂ ਚਲਾ ਕੇ ਮਾਰਦੇ ਤਾਂ ਸਾਨੂੰ ਇਹ ਵੀ ਗੱਲ ਬੁਰੀ ਲੱਗੀ। ਉਹ ਬੰਦਾ ਫੜਿਆ ਗਿਆ, ਫੜਿਆ ਹੋਇਆ ਤਾਂ ਜਦ ਉਹਦੇ ਤੋਂ ਪੁੱਛਗਿੱਛ ਕੀਤੀ ਤੇ ਕਿਉਂ ਕਰ ਰਹੇ ਹੈ, ਉਹ ਕਹਿੰਦਾ ਮੈਂ ਜਿਹੜਾ ਫਲਸਤੀਨੀਆਂ ਦੇ ਹੱਕ 'ਚ ਲੜਨ ਲਈ ਤੇ ਉਹਨਾਂ ਦਾ ਬਦਲਾ ਲੈਣ ਲਈ ਇਹ ਕੀਤਾ ਹੈ ਤੇ ਗਾਜ਼ਾ ਦੇ ਹੱਕ 'ਚ ਤੇ ਉਹਨਾਂ ਦਾ ਬਦਲਾ ਲੈਣ ਲਈ ਇਹ ਕੀਤਾ ਹੈ। ਅਸੀਂ ਸਮਝਦੇ ਹਾਂ ਕਿ ਸਾਰੀ ਦੁਨੀਆ ਨੂੰ ਇਜ਼ਰਾਈਲ ਦੇ ਉੱਤੇ ਉਹ ਕਰਨਾ ਚਾਹੀਦਾ ਤਾਂ ਕਿ ਇਹੋ ਜਿਹੇ ਨੌਜਵਾਨ ਜਿਹੜੇ ਸਿਰ ਤੇ ਕੱਫਣ ਬੰਨ੍ਹ ਕੇ ਇਸ ਤਰ੍ਹਾਂ ਮਾਰਦੇ ਹੈ, ਉਹ ਉਧਰਲੇ ਪਾਸੇ ਨੂੰ ਨਾ ਤੁਰਨ। ਇਹ ਨਵੇਂ ਰਾਹ ਪੈ ਰਹੇ ਹੈ, ਪਹਿਲਾਂ ਵੀ ਬਥੇਰੇ ਹੈਗੇ ਐਸੇ ਰਾਹ, ਤੇ ਉਹ ਰੋਕਣ ਦੀ ਲੋੜ ਹੈ ਜੋ ਉਹਨੇ ਤਬਾਹੀ ਉੱਥੇ ਮਚਾਈ ਹੋਈ ਹੈ ਗਾਜ਼ਾ ਦੇ ਵਿੱਚ ਇਜ਼ਰਾਈਲ ਨੇ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।